ਪਿਆ, ਬਟ ਇਹਨਾਂ ਨੇ ਜਿੱਦਾਂ ਮਾਲ ਡੇਲੀ ਬੇਸਿਸ ਤੇ ਭੇਜਦੇ ਆ, ਇਹ ਕਬਾੜ ਆ ਜੀ ਇਹਨਾਂ ਦਾ। ਜਿੱਦਾਂ ਉਹ ਗੱਤਾ ਲਾ ਲਓ, ਗੱਤਾ ਆਈਟਮ ਲਾ ਲਓ ਜਾਂ ਲੋਹਾ ਆਈਟਮ ਲਾ ਲਓ।
ਸਰ, ਇਹ ਕਿਸ ਤਰ੍ਹਾਂ ਅੱਗ ਲੱਗੀ ਹੋਈ ਜੀ?
ਅੱਗ ਜੋ ਮੇਰੇ ਹਿਸਾਬ ਨਾਲ ਸਮਾਂ ਜੋ ਹਿਸਾਬ ਨਾਲ ਬਣਿਆ ਵਾ, ਉਹ ਜਿੱਦਾਂ ਰੋਕੇਟ ਉੱਤੇ ਜਾਂਦਾ ਵਾ ਤੇ ਰੋਕੇਟ ਜਦੋਂ ਥੱਲੇ ਆ ਰਿਹਾ, ਉਹ ਚ ਮਾੜਾ ਮੋਟਾ ਚੰਗਿਆੜਾ ਰਹਿੰਦਾ ਤੇ ਉਹ ਮਾੜੀ ਮੋਟੀ ਫਾਇਰ ਕੈਚ ਹੋਈ ਹੈ ਤੇ ਉਹਦੇ ਤੋਂ ਹੀ ਇਹ ਫਾਇਰ ਵਧੀ ਹੈ ਜੀ। ਇਹ ਜੀ ਕਨੈਕਟਰ ਆ, ਇਹਨੂੰ ਪੰਜਾਬੀ ਚ ਆਪਾਂ ਕਵਾ- ਅ, ਕਬਾੜੀਆ ਕਹਿ ਦਿੰਦੇ ਆ ਜੀ। ਇਹ ਜੀ ਆਪਣਾ ਰਾਧਾ ਕ੍ਰਿਸ਼ਨ ਕਲੋਨੀ ਪੈਂਦੀ ਹੈ ਜੀ ਤੇ ਰਾਧਾ ਅ, ਰਾਧਾ ਕ੍ਰਿਸ਼ਨ ਕਲੋਨੀ ਦੇ ਵਿੱਚ ਇਹ ਸੁਸਾਇਟੀ ਹੈ। ਕਾਰਨ ਸਰ, ਜੋ ਬਾਕੀ ਫਾਇਰ ਬ੍ਰਿਗੇਡ ਵਾਲਿਆਂ ਨੇ ਜਦੋਂ ਇਨਵੈਸਟੀਗੇਸ਼ਨ ਕਰਨੀ ਉਹੀ ਹੋਣੀ ਆ, ਬਟ ਜੋ ਸਾਨੂੰ ਸੁਸਾਇਟੀ ਵਾਲੇ ਆਪਸ ਵਿੱਚ ਗੱਲਬਾਤ ਕਰ ਰਹੇ ਆ, ਇਹੀ ਕਾਰਨ ਆ। ਬਟ ਮਤਲਬ ਇਹਦੇ 'ਚ ਸੱਚ ਇਹ ਆ, ਜਿਨ੍ਹਾਂ ਦੀ ਇਹ ਦੁਕਾਨਦਾਰੀ ਆ, ਉਹਨਾਂ ਵੱਲੋਂ ਇਸ ਪ੍ਰਤੀ ਜਿਹੜਾ ਵਾ ਕੋਈ ਵੀ ਉਹਨਾਂ ਦਾ ਕੋਈ ਕਸੂਰ ਹੈ ਨਹੀਂ। ਉਹਨਾਂ ਨੇ ਆਪਣਾ ਮਾਲ ਹਮੇਸ਼ਾ ਰਿਜ਼ਰਵ ਰੱਖਿਆ ਵਾ, ਪਰ ਜੋ ਉਸ ਪਰਮਾਤਮਾ ਦੀ ਮਰਜ਼ੀ ਆ ਜਾ ਕੇ ਉਹੀ ਹੁੰਦਾ। ਬਟ ਇਹਦੇ ਵਿੱਚ ਜੀ ਅ, ਵੇਖੋ, ਜਦੋਂ ਅ, ਆਪਾਂ ਪਹੁੰਚੇ, ਸਾਰੇ ਸੁਸਾਇਟੀ ਵਾਲੇ ਇਹ ਗੱਲਬਾਤ ਕਰ ਰਹੇ, ਬਟ ਮੌਕੇ ਤੇ ਐਮਐਲਏ ਸਾਹਿਬ ਨੇ ਫਾਇਰ ਬ੍ਰਿਗੇਡ ਭੇਜੀ ਹੈ ਤੇ ਐਕਸੀਅਨ ਬਟਾਲਾ ਇਲੈਕਟ੍ਰਿਸਿਟੀ ਨੂੰ ਐ ਕਿ ਲਾਈਟਾਂ ਵੀ ਬੰਦ ਕਰਾਤੀਆਂ ਸੋ that ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
ਐਨ ਐਮ ਇੰਟਰਪ੍ਰਾਈਜ਼ਸ ਖਜੂਰੀ ਗੇਟ ਦੇ ਨਾਮ ਤੋਂ। ਕਬਾੜ ਦੀ ਦੁਕਾਨ ਸੀ ਭਾਜੀ ਸਾਡੀ।
ਅੱਜ ਆਏ ਸੀ ਕੰਮ ਤੇ? ਅੱਜ ਕੰਮ ਤੇ ਆਏ ਸੀ ਤੁਸੀਂ?
ਹਾਂਜੀ ਹਾਂਜੀ।
ਕਿੰਨੇ ਵਜੇ ਦੁਕਾਨ ਵਧਾਈ ਹੈ?
ਜੀ, ਕੋਈ ਛੇ ਕੁ ਵਜੇ ਦੇ ਲਾਗੇ।
ਤੇ ਕਿਸ ਤਰ੍ਹਾਂ ਪਤਾ ਲੱਗਾ ਅੱਗ ਲੱਗੀ ਹੈ?
ਨੇਬਰਸ ਦਾ ਫੋਨ ਆਇਆ ਸਾਨੂੰ।
ਤੇ ਕੀ ਕੀ ਸਮਾਨ ਅੰਦਰ ਕੀ ਪਿਆ ਦਾ ਜੀ ਜਿਹੜਾ?
ਕਰਾਫਟ ਗੱਤਾ ਪਿਆ ਦਾ ਸੀ, ਹੋਰ ਵੀ ਕਾਫੀ ਆਈਟਮਾਂ ਸੀ, ਪਲਾਸਟਿਕ ਵਗੈਰਾ ਸੀ।
ਕਰੀਬ ਕਿੰਨੇ ਕੁ ਲੱਖ ਦਾ ਸਮਾਨ ਹੋਏਗਾ?
ਹੋ ਸਕਦਾ ਤਿੰਨ ਚਾਰ ਲੱਖ, ਪੰਜ ਲੱਖ ਦਾ। ਤੇ ਪਿੱਛੇ ਲੋਹਾ ਪਕਾ ਕੇ ਤੇ ਘੱਟੋ ਘੱਟ ਤੀਹ ਚਾਲੀ ਲੱਖ ਦਾ ਹੋ ਹੋ ਸਕਦਾ। ਅੰਦਰ ਕੁਛ ਨਹੀਂ, ਨੁਕਸਾਨ ਬਹੁਤ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਲੱਗਦਾ ਤੁਹਾਨੂੰ ਹੋਇਆ?
ਭਾਈ, ਇਹ ਤੇ ਸਵੇਰੇ ਦੇਖ ਕੇ ਪਤਾ ਲੱਗੂਗਾ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਦਸ ਪੰਦਰਾਂ ਲੱਖ ਦਾ ਤੇ ਇੱਧਰ ਇੱਧਰ ਹੀ ਲੱਗਾ ਹੋਇਆ ਜਿਹੜਾ ਬਲ ਗਿਆ ਹੋਣਾ।
ਆਪਣਾ ਨਾਮ ਦੱਸ ਦਿਓ।
ਰਾਘਵ ਜੀ।
ਹਾਂਜੀ, ਇੱਥੇ ਜੀ ਆਪਣਾ ਇੱਕ ਸਾਡੇ ਕਬਾੜ ਦਾ ਕੰਮ ਕਰਦੇ ਨੇ, ਉਹਨਾਂ ਦਾ ਗੋਡਾਊਨ ਹੈ। ਔਰ ਅੱਜ ਜਿਸ ਤਰੀਕੇ ਨਾਲ ਲੋਕ ਬੜੀਆਂ ਖੁਸ਼ੀਆਂ ਦੇ ਨਾਲ ਦਿਵਾਲੀ ਦਾ ਤਿਉਹਾਰ ਮਨਾਉਣ ਦੀ ਆਪਣਾ ਪ੍ਰਯਾਸ ਕਰ ਰਹੇ ਸੀ, ਔਰ ਅੱਜ ਇੱਕ ਬਹੁਤ ਹੀ ਭਿਆਨਕ ਘਟਨਾ, ਹੋ ਸਕਦਾ ਕੋਈ ਪਟਾਕਾ ਚੱਲਿਆ ਹੋਵੇ ਜਾਂ ਕਿਸ ਤਰੀਕੇ ਨਾਲ ਇਹ ਕਬਾੜ ਦੇ ਵਿੱਚ ਰੱਦੀ ਤੇ ਹੋਰ ਪਲਾਸਟਿਕ ਦਾ ਸਮਾਨ ਵਗੈਰਾ ਜਿਹੜਾ ਉਹ ਅੱਗ ਨੂੰ ਪਕੜ ਦੇ ਵਿੱਚ ਆ ਗਿਆ। ਔਰ ਅੱਗ ਇਸ ਤਰੀਕੇ ਦੀ ਭਿਆਨਕ ਅੱਗ ਸੀ, ਜੋ ਮੈਂ ਸੀਨ ਦੇਖਿਆ ਕਿ ਅੱਜ ਸਵੇਰ ਦੇ ਮੈਂ ਜੋ ਸ਼ੰਕਾ ਸਾਡੇ ਐਮਐਲਏ ਸਾਹਿਬ ਵੀ ਜ਼ਾਹਰ ਕਰ ਰਹੇ ਸਨ ਕਿ ਬਟਾਲਾ ਸ਼ਹਿਰ ਦੇ ਵਿੱਚ ਕੋਈ ਐਸੀ ਅਣਸੁਖਾਵੀਂ ਘਟਨਾ ਨਾ ਘਟੇ, ਔਰ ਸਾਰਾ ਫਾਇਰ ਬ੍ਰਿਗੇਡ ਔਰ ਪੁਲਿਸ ਡਿਪਾਰਟਮੈਂਟ ਨੂੰ ਚੁਕੰਨਾ ਕੀਤਾ ਹੋਇਆ ਸੀ।
ਨਾ ਅੰਦਰ ਸਟੋਰੇਜ ਆ, ਇਹਦੇ 'ਚ ਗੱਤੇ ਦੀ ਆ, ਟਾਇਰਾਂ ਦੀ ਆ, ਪਲਾਸਟਿਕ ਦੀ ਆ, ਤੇ ਆਤਿਸ਼ਬਾਜ਼ੀ ਦੇ ਨਾਲ ਸ਼ਾਇਦ ਇਹਨੂੰ ਅੱਗ ਲੱਗ ਗਈ ਹੈ ਤੇ ਸਿਚੁਏਸ਼ਨ ਅੰਡਰ ਕੰਟਰੋਲ ਆ, ਲੇਕਿਨ ਥੋੜਾ ਜਿਹਾ ਰਬੜ ਕਰਕੇ, ਅ, ਧੂਏ ਕਰਕੇ ਦਿੱਕਤ ਆ ਰਹੀ ਹੈ।
ਕਿੰਨੀਆਂ ਗੱਡੀਆਂ ਆਈਆਂ ਤੇ ਕਿੰਨੀਆਂ?
ਤਿੰਨ ਗੱਡੀਆਂ ਜੀ ਫਾਇਰ ਦੀਆਂ ਆ ਗਈਆਂ ਇੱਥੇ ਤੇ ਕੰਮ ਚੱਲ ਰਿਹਾ ਜ਼ੋਰ ਸ਼ੋਰ। ਕਾਰਨ ਸਰ ਅ, ਇਹੀ ਪਟਾਕਿਆਂ ਨਾਲ ਹੀ ਲੱਗੀ ਆ, ਆਤਿਸ਼ਬਾਜ਼ੀ ਜਾਂ ਡਿੱਗਣ ਨਾਲ ਜਾਂ ਸ਼ਾਰਟ ਸਰਕਟ ਨਾਲ, ਹਲੇ ਉਹ ਕਨਫਰਮ।
ਹਾਂਜੀ, ਮੇਰਾ ਨਾਮ ਐਸਆਈ ਜਤਿੰਦਰ ਸਿੰਘ, ਪੀਸੀਆਰ ਡਿਊਟੀ ਤੇ। ਆਪਣਾ ਕ੍ਰਿਸ਼ਨ ਨਗਰ ਅੱਗ ਲੱਗੀ ਮਹੱਲੇ 'ਚ, ਜੋ ਫਾਇਰ ਬ੍ਰਿਗੇਡ ਮੌਕੇ ਤੇ ਆਣ ਕੇ ਉਹਨਾਂ ਨੇ ਕੰਟਰੋਲ ਕਰ ਲਿਆ ਤੇ ਇਸ ਵੇਲੇ ਸਥਿਤੀ ਠੀਕ ਆ।
ਸਰ, ਕਿਸ ਚੀਜ਼ ਨੂੰ ਅੱਗ ਲੱਗੀ ਸੀ?
ਇਹ ਆਪਣਾ ਕਬਾੜੀਏ ਦੀ ਦੁਕਾਨ ਹੀ ਕੋਈ, ਉਹ ਉਹਨਾਂ ਦੇ ਅਹ, ਕੋਈ ਅਚਨਚੇਤ ਸਰਕਟ ਹੋਣ ਕਰਕੇ ਅੱਗ ਲੱਗ ਗਈ ਤੇ ਇਸ ਟਾਈਮ ਹੁਣ ਆਪ ਅੱਗ ਤੇ ਕਾਬੂ ਪਾ ਲਿਆ ਫਾਇਰ ਬ੍ਰਿਗੇਡ ਮੌਕੇ ਤੇ ਆਣ ਕੇ, ਸਭ ਹੁਣ ਕਾਬੂ ਆ ਅੱਗ ਤੇ ਇਸ ਟਾਈਮ।
ਅੱਗ ਤੇ ਕਾਬੂ ਪੈ ਗਿਆ? ਸਰ ਜੀ, ਮੌਕੇ ਤੇ ਪਹੁੰਚ ਕੇ ਕੀ ਕੀ ਪ੍ਰਬੰਧ ਕੀਤੇ ਨੇ?
ਹਾਂਜੀ।
ਕੋਈ ਬਿਜਲੀ ਲਾਈਟ ਬੰਦ ਕੀਤੀ ਜਾਂ ਫਾਇਰ ਬ੍ਰਿਗੇਡ ਨੂੰ?
ਹਾਂਜੀ ਹਾਂਜੀ ਵੀ ਲਾਈਟ ਬੰਦ ਕਰਾਈ, ਫਿਰ ਫਾਇਰ ਬ੍ਰਿਗੇਡ ਨੂੰ ਅਸੀਂ ਮੌਕੇ ਤੇ ਫੋਨ ਕਰਕੇ ਬੁਲਾ ਕੇ ਤੇ ਉਹਨਾਂ ਨੂੰ ਜਿਹੜੀ ਹੁਣ ਸਥਿਤੀ ਆ ਵੇਲੇ ਕੰਟਰੋਲ ਆ, ਅੱਗ ਜਿਹੜੀ ਆ ਇਸ ਟਾਈਮ ਕਾਬੂ ਚ ਆ।
ਮੌਕੇ ਤੇ ਕਿੰਨੀ ਕੁ ਭਿਆਨਕ ਅੱਗ ਸੀ ਜੀ?
ਕਾਫੀ ਅੱਗ ਇਸ ਮ- ਭਿਆਨਕ ਜਿਹੜੀ ਸੀ, ਜਿਹੜੀ ਆ ਮੌਕੇ ਤੇ ਆਣ ਕੇ ਗੱਡੀਆਂ ਨੇ ਕੰਟਰੋਲ ਕਰ ਲਈ ਆ ਫਾਇਰ ਬ੍ਰਿਗੇਡ ਨੇ, ਤੇ ਇਸ ਵੇਲੇ ਸਥਿਤੀ ਠੀਕ ਆ।